ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪਹਿਲਾ। ਘਰ ਦੂਜਾ ਅਸ਼ਟਪਦੀਆ। ਇਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ। ਹਰ ਰਸ ਚੋਗ ਚੁਗ ਹੈ ਪ੍ਰਭ ਭਾਵੈ, ਸਰਵਰ ਮਹਿ ਹੰਸ ਪ੍ਰਾਣ ਪਤ ਪਾਵੈ। ਕਿਆ ਬਗ ਬਪੜਾ ਛਪੜੀ ਨਾਏ, ਕੀਚੜ ਡੂਬੈ ਮੈਲ ਨ ਜਾਏ। ਰਹਾਉ। ਰਖ ਰਖ ਚਰਨ ਧਰੇ ਵਿਚਾਰੀ, ਦੁਬਦਾ ਛੋੜ ਭਏ ਨਿਰੰਕਾਰੀ। ਮੁਕਤ ਪਦਾਰਥ ਹਰ ਰਸ ਚਾਖੇ, ਆਵਣ ਜਾਣ ਰਹੇ ਗੁਰ ਰਾਖੇ। ਸਰਵਰ ਹੰਸਾ ਛੋੜ ਨ ਜਾਏ, ਪ੍ਰੇਮ ਭਗਤ ਕਰ ਸਹਜ ਸਮਾਏ। ਸਰਵਰ ਮਹਿ ਹੰਸ, ਹੰਸ ਮਹਿ ਸਾਗਰ, ਅਕਥ ਕਥਾ ਗੁਰ ਬਚਨੀ ਆਦਰ। ਸੁਨ ਮੰਡਲ ਇਕ ਜੋਗੀ ਬੈਸੇ, ਨਾਰ ਨ ਪੁਰਖ ਕਹੋ ਕੋ ਕੈਸੇ। ਤ੍ਰਿਭਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸੱਚੇ ਸ਼ਰਨਾਈ।
ਆਨੰਦ ਮੂਲ ਅਨਾਥ ਆਧਾਰੀ, ਗੁਰਮੁਖ ਭਗਤ ਸਹਜ ਵਿਚਾਰੀ। ਭਗਤ ਵਸ਼ਲ ਭੈ ਕਾਟਣ ਹਾਰੇ, ਹਉਮੈ ਮਾਰ ਮਿਲੇ ਪਗ ਧਾਰੇ। ਅਨੇਕ ਜਤਨ ਕਰ ਕਾਲ ਸੰਤਾਈ, ਮਰਨ ਲਿਖਾਈ ਮੰਡਲ ਮਹਿ ਆਈ। ਜਨਮ ਪਦਾਰਥ ਦੁਬਿਧਾ ਖੋਵੈ, ਆਪ ਨ ਚੀਨਸ ਭ੍ਰਮ ਭ੍ਰਮ ਰੋਵੈ। ਕਹਿ ਤਉ ਪੜਤਉ ਸੁਣਤਉ ਏਕ, ਧੀਰਜ ਧਰਮ ਧਰਨੀ ਧਰ ਟੇਕ। ਜਤ ਸਤ ਸੰਜਮ ਹਿਰਦੈ ਸਮਾਈ, ਚੌਥੈ ਪਦ ਕੋ ਜੇ ਮਨ ਪਤੀਆਈ। ਸਾਚੇ ਨਿਰਮਲ ਮੈਲ ਨ ਲਾਗੈ, ਗੁਰ ਕੈ ਸ਼ਬਦ ਭਰਮ ਭਉ ਭਾਗੈ। ਸੂਰਤ ਮੂਰਤ ਆਦਿ ਅਨੂਪ, ਨਾਨਕ ਜਾਚੈ ਸਾਚ ਸਰੂਪ। ਸੂਰਤ ਮੂਰਤ ਆਦਿ ਅਨੂਪ, ਨਾਨਕ ਜਾਚੈ ਸਾਚ ਸਰੂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪਹਿਲਾ, ਘਰ ਦੂਜਾ, ਅਸ਼ਟਪਦੀਆਂ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਆ, ਸਮਝਾਉਂਦੇ ਨੇ ਕਿ ਭਾਈ ਗੁਰੂ ਇੱਕ ਸਾਗਰ ਦੀ ਨਿਆਈ ਹੈ, ਜਿਹੜਾ ਕਿ ਕੀਮਤੀ ਰਤਨਾਂ ਦੇ ਨਾਲ ਭਰਪੂਰ ਜਿਵੇਂ ਸਾਗਰ ਹੈ। ਗੁਰੂ ਦੇ ਕੋਲ ਨਾਮ ਦਾ ਰਤਨ, ਅੰਮ੍ਰਿਤ ਰੂਪ ਨਾਮ ਦਾ ਰਤਨ ਹੈ। ਅੰਮ੍ਰਿਤ ਰੂਪ ਨਾਮ ਦੀ ਦਾਤ ਦੇ ਨਾਲ ਗੁਰੂ ਦਾ ਸਾਗਰ ਰੂਪ ਜਿਹੜਾ ਸਰੂਪ ਹੈ ਉਹ ਭਰਪੂਰ ਹੈ। ਤੇ ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਜਿਹੜੇ ਉਹਦੇ ਨਾਮ ਦੇ ਵਿੱਚ ਜੁੜਨ ਵਾਲੇ ਸੰਤ ਜਨ ਨੇ, ਨਾਮ ਰਸੀਏ ਨੇ, ਨਾਮ ਦਾ ਰਸ ਲੈਣ ਵਾਲੇ ਨੇ। ਉਹ ਸਾਹਿਬ ਜੀ ਕਹਿੰਦੇ ਜਿਵੇਂ ਹੰਸ ਸਰਵਰ ਤੋਂ ਮੋਤੀ ਚੁਗਦਾ ਹੈ, ਇਸੇ ਤਰ੍ਹਾਂ ਦੇ ਨਾਲ ਹੀ ਸੰਤ ਜਨ ਜਿਹੜੇ ਨਾਮ ਜਪਣ ਵਾਲੇ ਨੇ, ਗੁਰੂ ਦੇ ਕੋਲੋਂ ਅੰਮ੍ਰਿਤ ਰੂਪ ਨਾਮ ਦਾ ਰਸ ਚੁਗਦੇ ਨੇ। ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਉਹ ਕਦੀ ਉਸ ਤੋਂ ਦੂਰ ਨਹੀਂ ਜਾਂਦੇ, ਹਮੇਸ਼ਾ ਗੁਰੂ ਦੀ ਚਰਨ ਸ਼ਰਨ ਦੇ ਵਿੱਚ ਬਣੇ ਰਹਿੰਦੇ ਨੇ। ਹਰ ਰਸ ਚੋਗ ਚੁਗੈ ਪ੍ਰਭ ਪਾਵੈ, ਹਰੀ ਦੇ ਨਾਮ ਦੀ ਚੋਗ ਚੁਗਦਿਆਂ ਹੋਇਆਂ ਭਾਈ ਉਹਨਾਂ ਦਾ ਜੀਵਨ ਐਸਾ ਬਣ ਜਾਂਦਾ ਹੈ ਕਿ ਉਹ ਫਿਰ ਜਿਹੜੇ ਹਨ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੰਗੇ ਲੱਗਣ ਲੱਗ ਜਾਂਦੇ ਹਨ, ਕਿਉਂਕਿ ਉਹਦੇ ਹੁਕਮ 'ਚ ਚੱਲ ਕੇ ਉਹਦੇ ਨਾਮ ਨਾਲ ਜੁੜਦੇ ਨੇ। ਸਰਵਰ ਮੈਂ ਹੰਸ ਪ੍ਰਾਨ ਪਤ ਪਾਵੈ। ਸਾਹਿਬ ਜੀ ਕਹਿੰਦੇ ਜਿਵੇਂ ਸਰਵਰ ਦੇ ਅੰਦਰ ਹੰਸ ਦੇ ਪ੍ਰਾਣ ਨੇ, ਇਸੇ ਤਰ੍ਹਾਂ ਨਾਮ ਦੇ ਵਿੱਚ ਜੁੜਨ ਵਾਲਿਆਂ ਸੰਤ ਜਨਾਂ ਦੇ, ਨਾਮ ਰਸੀਆਂ ਦੇ, ਉਹਨਾਂ ਦੇ ਜਿਹੜੇ ਪ੍ਰਾਣ ਨੇ ਉਹ ਅਕਾਲ ਪੁਰਖ ਜੀ ਦੇ ਨਾਮ ਦੇ ਵਿੱਚ ਨੇ, ਤੇ ਇੱਥੇ ਹੀ ਉਹਨਾਂ ਨੂੰ ਪ੍ਰਾਣ ਪਤ, ਪ੍ਰਾਣਾਂ ਦਾ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ ਜਿਹੜਾ ਪ੍ਰਾਪਤ ਹੁੰਦਾ ਹੈ। ਸਰਵਰ ਦਾ ਭਾਵ ਸਤਿਗੁਰੂ, ਤੇ ਹੰਸ ਜਿਹੜਾ ਹੈ ਉਹ ਜੀਵ, ਤੇ ਪ੍ਰਾਣ ਪਤ ਦਾ ਅਰਥ ਹੈ ਅਕਾਲ ਪੁਰਖ ਵਾਹਿਗੁਰੂ। ਫਿਰ ਸਾਹਿਬ ਜੀ ਦੂਸਰਾ ਪੱਖ ਵੀ ਰੱਖਦੇ ਨੇ ਨਾਲ, ਕਿਆ ਬਗ ਬਪੜਾ ਛਪੜੀ ਨਾਏ, ਕੀਚੜ ਡੂਬੈ ਮੈਲ ਨਾ ਜਾਏ। ਕਿ ਜੇ ਕੋਈ ਇਹਨਾਂ ਦੀ ਤਰ੍ਹਾਂ ਨਾਮ ਵਾਲਿਆਂ ਦੀ ਤਰ੍ਹਾਂ ਹੋਰ ਥਾਵਾਂ ਤੋਂ ਇਹ ਦਾਤ ਲੱਭਣ ਦਾ ਯਤਨ ਕਰੇ, ਭਾਵ ਹੰਸ ਦੇ ਵਾਂਗ ਹੰਸ ਤਾਂ ਸਰਵਰ ਦੇ ਵਿੱਚੋਂ ਮੋਤੀ ਭਾਲਦਾ ਹੈ, ਤੇ ਜੇ ਕੋਈ ਬਗਲੇ ਦੀ ਨਿਆਈਂ ਹੋ ਕੇ ਸੋਚੇ ਕਿ ਪਾਣੀ ਦੇ ਵਿੱਚੋਂ ਹੀ ਮੋਤੀ ਮਿਲਦੇ ਨੇ, ਤੇ ਉਹ ਕਿਸੇ ਜਾ ਕੇ ਛੱਪੜ ਦੇ ਵਿੱਚੋਂ ਇਹਨਾਂ ਮੋਤੀਆਂ ਦੀ ਭਾਲ ਕਰਨ ਲੱਗ ਪਵੇ, ਤੇ ਸਾਹਿਬ ਜੀ ਕਹਿੰਦੇ ਛੱਪੜ ਦੇ ਵਿੱਚੋਂ ਮੋਤੀ ਨਹੀਂ, ਚਿੱਕੜ ਮਿਲਦਾ। ਕੀਚੜ ਡੂਬੈ ਮੈਲ ਨਾ ਜਾਏ, ਉਹ ਸਗੋਂ ਹੀ ਉਹਨਾਂ ਦੀ ਚੁੰਝ ਜਿਹੜੀ ਹੈ ਬਗਲੇ ਰੂਪੀ ਬਿਰਤੀ ਵਾਲਿਆਂ ਦੀ ਸੰਸਾਰ ਦੇ ਛੱਪੜ ਰੂਪ ਚਿੱਕੜ ਦੇ ਵਿੱਚ ਡੁੱਬ ਜਾਂਦੀ ਹੈ, ਤੇ ਉਹਨਾਂ ਦੇ ਅੰਦਰ ਹੋਰ ਮੈਲ ਜਿਹੜੀ ਹੈ ਪਹਿਲਾਂ ਨਾਲੋਂ ਵੀ ਜ਼ਿਆਦਾ ਭਰ ਜਾਂਦੀ ਹੈ, ਪਹਿਲੀ ਮੈਲ ਦੂਰ ਨਹੀਂ ਹੋ ਸਕਦੀ। ਭਾਵ ਕਿ ਜਿੰਨਾ ਚਿਰ ਤੱਕ ਗੁਰੂ ਦੇ ਕੋਲ ਨਹੀਂ ਜਾਂਦੇ, ਗੁਰੂ ਦੇ ਅੰਮ੍ਰਿਤ ਰੂਪ ਨਾਮ ਦੇ ਨਾਲ ਨਹੀਂ ਜੁੜਦੇ, ਮਨ ਦੀ ਮੈਲ ਉਤਰ ਕੇ ਹਿਰਦਾ ਸ਼ੁੱਧ ਨਹੀਂ ਹੋ ਸਕਦਾ। ਜੇ ਹੋਰ ਹੋਰ ਥਾਵਾਂ 'ਤੇ ਜਾ ਕੇ ਲੱਭਣ ਦਾ ਯਤਨ ਕਰਾਂਗੇ ਤੇ ਉਹ ਤਾਂ ਭਾਈ ਉਹ ਗੱਲ ਹੈ ਜਿਵੇਂ ਛੱਪੜ 'ਚੋਂ ਮੋਤੀ ਲੱਭਣਾ, ਉੱਥੋਂ ਸਿਰਫ ਚਿੱਕੜ ਮਿਲ ਸਕਦਾ ਹੈ, ਮੋਤੀ ਨਹੀਂ ਮਿਲ ਸਕਦੇ। ਸੋ ਇਸ ਕਰਕੇ ਭਾਈ ਸਤਿਗੁਰੂ ਜੀ ਦੇ ਨਾਮ, ਸਤਿਗੁਰੂ ਜੀ ਦੀ ਸੰਗਤ ਦੇ ਵਿੱਚ ਜੁੜੀਏ, ਤਾਂ ਕਿ ਸੰਗਤ ਦੇ ਵਿੱਚੋਂ ਹੀ ਸਾਨੂੰ ਪ੍ਰਾਣ ਪਤ ਜਿਹੜਾ ਹੈ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਸਕੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਆਈਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।